POSCO ਮਾਮਲਾ ਦਰਜ ਹੋਣ ਤੇ ਗੁੱਸੇ ਦੇ ਵਿੱਚ ਆਇਆ ਵਿਅਕਤੀ, SHO ਨੂੰ ਕੱਢੀਆਂ ਗਾਲਾਂ ਤੇ ਦਿੱਤੀ ਧਮਕੀ, ਆਡੀਓ ਹੋ ਗਈ ਹੈ ਵਾਇਰਲ। ਤਰਨਤਾਰਨ ਦੇ ਵਿੱਚ ਪੁਲਿਸ ਸਬ ਇੰਸਪੈਕਟਰ ਦੇ ਕਤਲ ਨੂੰ ਅਜੇ ਇੱਕ ਦਿਨ ਵੀ ਨਹੀਂ ਸੀ ਬੀਤਿਆ, ਹੁਣ ਇੱਕ ਆਰੋਪੀ ਦੀ ਆਡੀਓ ਵਾਇਰਲ ਹੋ ਰਹੀ ਹੈ, ਜੋ ਉਸ ਤੇ ਪਰਚਾ ਦਰਜ ਕਰਵਾਉਣ ਵਾਲੇ ਸ਼ਿਕਾਇਤਕਰਤਾ ਨੂੰ ਤੇ ਸਬੰਧਤ SHO ਨੂੰ ਧਮਕੀਆਂ ਦੇ ਰਿਹਾ ਹੈ ਅਤੇ ਗੰਦੀਆਂ ਗਾਲਾਂ ਕੱਢ ਰਿਹਾ ਹੈ।
ਮੇਤੇ ਜਿੰਨੇ ਮਰਜ਼ੀ ਤੂੰ ਪਰਚੇ ਕਰਾ ਲਾ, ਤੇਰੀ ਮੈਂ ਹੁਣ ਯਾਦ ਰੱਖੇਂਗਾ ਹੁਣ ਜ਼ਿੰਦਗੀ ਦੇ ਵਿੱਚ।
ਦਰਅਸਲ ਕਪੂਰਥਲਾ ਦੇ ਥਾਣਾ ਸਿਟੀ ਦੇ ਵਿੱਚ ਇੱਕ POSCO ਦਾ ਮਾਮਲਾ ਦਰਜ ਹੁੰਦਾ ਹੈ, ਜਿਸ ਦੇ ਵਿੱਚ ਇੱਕ ਔਰਤ ਆਪਣੀ ਨਾਬਾਲਗ ਕੁੜੀ ਦੇ ਨਾਲ ਸਰੀਰਕ ਛੇੜਛਾੜ ਦਾ ਆਰੋਪ ਲਗਾਉਂਦੀ ਹੈ। ਉਸ ਮੁਤਾਬਕ ਉਕਤ ਆਰੋਪੀ ਉਸ ਦੀ ਕੁੜੀ ਨੂੰ ਸਕੂਲ ਜਾਂਦੇ ਸਮੇਂ ਪਿਛਲੇ 6 ਮਹੀਨਿਆਂ ਤੋਂ ਤੰਗ ਪਰੇਸ਼ਾਨ ਕਰਦਾ ਹੈ ਤੇ ਬੀਤੇ ਦਿਨੀ ਉਸ ਦੇ ਨਾਲ ਸਰੀਰਕ ਛੇੜਛਾੜ ਵੀ ਕੀਤੀ ਗਈ, ਜਿਸ ਤੋਂ ਉਸ ਦੀ ਕੁੜੀ ਸੁਰੱਖਿਅਤ ਨਹੀਂ ਹੈ ਅਤੇ ਉਕਤ ਆਰੋਪੀ ਤੇ ਪਹਿਲਾਂ ਵੀ POSCO ਮਾਮਲੇ ਦੇ ਤਹਿਤ ਜੇਲ੍ਹ ਜਾਣ ਦਾ ਜ਼ਿਕਰ ਵੀ FIR ਦੇ ਵਿੱਚ ਕੀਤਾ ਗਿਆ ਹੈ। ਔਰਤ ਦੇ ਬਿਆਨਾਂ ਤੇ ਪੁਲਿਸ ਨੇ POSCO ਤੇ ਭਾਰਤ ਨਿਆਂ ਦੀ ਧਾਰਾ ਦੇ ਤਹਿਤ ਉਕਤ ਆਰੋਪੀ ਦੇ ਉੱਤੇ 1 ਮਾਰਚ ਨੂੰ ਮਾਮਲਾ ਦਰਜ ਕੀਤਾ ਸੀ, ਜਿਸ ਤੋਂ ਬਾਅਦ ਆਰੋਪੀ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਸ਼ਿਕਾਇਤਕਰਤਾ ਦੇ ਘਰ ਦੇ ਉੱਤੇ ਹਮਲਾ ਵੀ ਕਰਦਾ ਹੈ। ਲੇਕਿਨ ਹੁਣ ਇਸ ਦੇ ਵਿੱਚ ਹੈਰਾਨੀ ਦੀ ਗੱਲ ਹੈ ਕਿ ਆਰੋਪੀ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਸ਼ਿਕਾਇਤਕਰਤਾ ਨੂੰ ਧਮਕੀਆਂ ਦੇ ਰਿਹਾ ਹੈ ਤੇ ਨਾਲ ਹੀ ਧਮਕੀਆਂ SHO ਨੂੰ ਵੀ ਦੇ ਰਿਹਾ ਹੈ।
ਮੇਤੇ ਜਿੰਨੇ ਮਰਜ਼ੀ ਤੂੰ ਪਰਚੇ ਕਰਾ ਲਾ, ਤੇਰੀ ਮੈਂ ਹੁਣ ਯਾਦ ਰੱਖੇਂਗਾ ਹੁਣ ਜ਼ਿੰਦਗੀ ਦੇ ਵਿੱਚ। ਤੇਰਾ ਵਾਹ ਕਿਸੇ ਨਾਲ ਪਿਆ ਵਿੱਚ ਮੈਂ ਰਮਨ ਦੀ ਦੇ ਵਿੱਚ ਹੁਣ ਮੈਂ ਤੇ ਪਰਚਾ ਕਰਾਦਾ, ਫਿਰ ਮੇਰਾ ਦਿਖਾ ਪਹਿਲਾਂ, ਫੜ ਹੁੰਦਾ ਫੜ ਲਓ। ਮੈਨੂੰ ਕੋਈ ਫਰਕ ਨਹੀਂ ਪੈਂਦਾ, ਜਿੰਨਾ ਕੁ ਮੇਰੇ ਖੂਨ ਨਿਕਲਣਾ ਇੰਨਾ ਤੁਹਾਡੇ ਮੈਂ ਕੱਢਣਾ। ਤੈਨੂੰ ਹੁਣ ਮੈਂ ਮਰਨ ਨਾ ਤੈਨੂੰ ਜੀਣ ਦੇਣਾ ਨਾ ਤੈਨੂੰ ਮਰਨ ਦੇਣਾ, ਤੈਨੂੰ ਇੰਨੀ ਗੱਲ ਦੱਸਤੀ ਤੈਨੂੰ ਹੁਣ। ਤੇ ਜਿਹੜੇ ਪੁਲਿਸ ਵਾਲਿਆਂ SHO ਦੀ ਵੀ ਹੈ, SHO ਦੀ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਹੀ ਤਰਨਤਾਰਨ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਸਬ ਇੰਸਪੈਕਟਰ ਚਰਨਜੀਤ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ। ਹੈਰਾਨੀ ਦੀ ਗੱਲ ਹੈ ਕਿ ਹੁਣ ਆਰੋਪੀ ਹੀ ਪੁਲਿਸ ਵਾਲਿਆਂ ਨੂੰ ਧਮਕੀਆਂ ਦੇ ਰਹੇ ਨੇ, ਉਹਨਾਂ ਨੂੰ ਗਾਲਾਂ ਕੱਢ ਰਹੇ ਨੇ। ਸੋਚਣ ਵਾਲੀ ਗੱਲ ਹੈ ਕਿ ਜੇਕਰ ਲੋਕਾਂ ਦਾ ਖਿਆਲ ਰੱਖਣ ਵਾਲੀ ਪੁਲਿਸ ਹੀ ਸੁਰੱਖਿਅਤ ਨਹੀਂ ਹੈ, ਤਾਂ ਫਿਰ ਆਮ ਜਨਤਾ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਸਮਝੇ। News desk report, live Punjabi TV.